ਨਹੀਂ ਬਲਜਿੰਦਰ ਸਰ, ਤੁਹਾਡੇ ਗੁਆਂਢੀ ਨੇ ਜਾਂ ਤੁਹਾਡੇ ਰਿਸ਼ਤੇਦਾਰ ਨੇ? ਪਹਿਲਾਂ ਮੈਂ ਚਾਹੁੰਦਾ ਕਿ ਇੱਕ ਵਾਰੀ ਦਰਸ਼ਕਾਂ ਨੂੰ ਜ਼ਰੂਰ ਦੱਸੋ ਕਿ ਜੀ ਨਾਲ ਕੀ ਲੱਗਦਾ ਹੈ।
ਇਹ ਮੇਰਾ ਛੋਟਾ ਬ੍ਰਦਰ ਆ ਜੀ।
ਜੀ।
ਹਾਂਜੀ।
ਔਰ ਕੀ ਵਾਰਦਾਤ ਹੋਈ ਸੀ ਔਰ ਕੀ ਦੇਖਿਆ ਤੁਸੀਂ ਉਸ
ਦੇਖਿਆ ਜੀ, ਅਸੀਂ ਉੱਤੇ ਪਹਿਲਾਂ ਬੂਟੇ ਜਿਹੇ ਲੱਗੇ ਸੀਗੇ
ਜੀ
ਤੇ ਉਹਦੇ ਇੰਟਰਲੌਕ ਲਵਾ ਰਹੇ ਸੀਗੇ ਮੈਂ ਤੇ ਬਾਬਾ ਜੀ। ਤੇ ਦੇਖਦੇ ਦੇਖਦੇ ਮੈਂ ਕਿਹਾ ਵੀ ਆਹ ਪਹਿਲਾਂ 3 ਕੁ ਮਿੰਟ ਪਹਿਲਾਂ ਇੱਧਰ ਪਟਾਕੇ ਚੱਲੇ ਸੀ। ਉਦੋਂ ਬਾਅਦ ਇਹ ਮੈਂ ਕਿਹਾ ਆਹ ਕਿਹੜੇ ਪਟਾਕੇ ਚੱਲਣ ਲੱਗ ਗਏ? ਤੇ ਦੇਖਦੇ ਦੇਖਦੇ ਮਿੰਟ ਡੇਢ ਮਿੰਟ ਤਾਂ ਉਹਨੇ ਲਾਇਆ ਨਹੀਂ, ਨਾਲ ਦੀ ਨਾਲ ਸ਼ੂਟ ਕਰਕੇ ਤੇ ਮਗਰਲਾ ਬੰਦਾ ਉਤਰਿਆ, ਉਹਨੇ ਨਾਲ ਦੀ ਨਾਲ ਬਾਹਰ ਨੂੰ ਹਿੱਟ ਕੀਤਾ ਕਰਕੇ ਤੇ ਨਾਲ ਦੀ ਨਾਲ ਹੀ ਨਿਕਲ ਗਏ ਜੀ।
ਕਿੰਨੀ ਕੁ ਉਮਰ ਦੇ ਲੱਗਦੇ ਸੀ?
ਜਾਂਗੇ ਸੀ ਜਮਾਂ, ਮੈਨੂੰ ਪਤਾ 20-22 ਸਾਲ ਦੇ। ਹਾਂਜੀ। ਦੋਨੇ।
ਤੁਸੀਂ ਪੁਲਿਸ ਦੇ ਵਿੱਚ ਨੌਕਰੀ ਕੀਤੀ ਹੈ ਜੀ, ਤੁਹਾਨੂੰ ਕਿਵੇਂ ਮਤਲਬ ਪਤਾ ਲੱਗਿਆ ਜਦੋਂ ਫਾਇਰਿੰਗ ਹੋ ਰਹੀ ਸੀ?
ਫਾਇਰਿੰਗ ਉਹਦੇ ਨਾਲ ਦੇ ਮਿੰਟ ਡੇਢ ਮਿੰਟ ਤਾਂ ਲੱਗਾ ਨਹੀਂ ਜੀ ਉਹਨੂੰ, ਨਾਲ ਦੀ ਨਾਲ ਹਿੱਟ ਕਰਕੇ ਨਿਕਲ ਗਏ ਜੀ ਉਹ। ਉਹਦਾ ਤੇ ਗੇਟ ਭਿੜਿਆ ਹੋਇਆ ਸੀਗਾ। ਇਹ ਹਰਦੀਪ ਦਾ ਦੋ ਤਿੰਨ ਤਿੰਨ ਚਾਰ ਮਿੰਟ ਪਹਿਲਾਂ ਹੀ ਸਾਡੇ ਕੋਲ ਖੜਾ ਸੀ, ਇਹ ਕੁਦਰਤੀ ਅੰਦਰ ਆ ਗਿਆ ਤੇ ਮੈਂ ਤੇ ਬਾਬਾ ਜੀ ਵਾਲੇ ਬਾਹਰ ਖੜੇ ਆ ਜਦੋਂ।
ਦੀਪ ਨੂੰ ਤੁਸੀਂ ਜ਼ਿਆਦਾ ਜਾਣਦੇ ਹੋ, ਚੋਣਾਂ ਦੇ ਵਿੱਚ ਵੀ ਇਹਨਾਂ ਨੇ ਕਿਹਾ ਕਿ ਇਨਡਾਇਰੈਕਟ ਵੇ ਦੇ ਨਾਲ ਜਿਹੜੀਆਂ ਥ੍ਰੈਟ ਆਉਂਦੇ ਸੀਗੇ, ਤੁਹਾਨੂੰ ਕਿਹਦੇ ਤੇ ਸ਼ੱਕ ਹੋਇਆ?
ਜੀ। ਸ਼ੱਕ ਤਾਂ ਜੀ ਹੁਣ ਰੱਬ ਹੀ ਜਾਣਦਾ ਕਿ ਜਦੋਂ ਜਿੰਨਾ ਚਿਰ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਦੋਂ ਇਨਵੈਸਟੀਗੇਸ਼ਨ ਕਲੀਅਰ ਹੋ ਤਾਂ ਆਪਦੇ ਆਪ ਕਲੀਅਰ ਹੋ ਜਾਣਾ, ਕਲੀਅਰ ਹੋ ਹੀ ਜਾਣਾ ਜੀ। ਇਹ ਚੀਜ਼ ਦੀ ਕੋਈ ਡਾਊਟ ਹੋ ਨਹੀਂ, ਕਲੀਅਰ ਨਾ ਹੋ।
ਸਰਪੰਚ ਸਾਹਿਬ, ਬੀਤੀ ਰਾਤ ਜਿਹੜਾ ਤਖਤੂਪੁਰਾ ਸਾਹਿਬ ਦੇ ਵਿੱਚ ਗੋਲੀਆਂ ਚੱਲਣ ਦੀ ਜਿਹੜੀ ਖਬਰ ਨਸ਼ਰ ਹੁੰਦੀ ਆ, ਲੋਕਾਂ ਵੱਲੋਂ ਵੱਖ-ਵੱਖ ਧਾਰਨਾਵਾਂ ਜਿਹੜੀਆਂ ਬਣਾਈਆਂ ਜਾਂਦੀਆਂ ਨੇ, ਕੀ ਕਾਰਨ ਸੀ, ਕਿਵੇਂ ਸਾਰੀ ਵਾਰਦਾਤ?
ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਕਰੀਬਨ 6:45 ਦਾ ਟਾਈਮ ਸੀਗਾ ਜੀ। ਉਦੋਂ 5 ਮਿੰਟ ਪਹਿਲਾਂ ਮੈਂ ਇੱਥੇ ਗੇਟ 'ਚ ਖੜਾ ਸੀਗਾ। ਮੁੰਡੇ ਆਪਣੇ ਪਿੰਡ ਦੇ ਸੀਗੇ ਜਿਹੜੇ ਇੰਟਰਲੋਕ ਟਾਈਲਾਂ ਥੋੜ੍ਹੀਆਂ ਟੁੱਟੀਆਂ ਸੀ, ਉਹਨਾਂ ਦਾ ਕੰਮ ਕਰੀ ਜਾਂਦੇ ਸੀਗੇ ਲਏ। ਉਹ ਮੈਂ 5 ਮਿੰਟ ਵਾਸਤੇ ਅੰਦਰ ਆਇਆ ਖਾਣਾ ਖਾਣ। ਤਕਰੀਬਨ 6:40 ਤੇ ਫਾਇਰਿੰਗ ਹੋਈ ਆ, 9 ਰਾਉਂਡ ਦੇ ਕਰੀਬ ਫਾਇਰਿੰਗ ਹੋਈ ਆ।
ਜੀ।
ਦੋ ਅਣਪਛਾਤੇ ਵਿਅਕਤੀ ਸੀਗੇ, ਮੈਂ ਚਿਹਰੇ ਉਹਨਾਂ ਦੇ ਕਵਰ ਕੀਤੇ ਹੋਏ ਸੀਗੇ। ਇੱਕ ਜਣੇ ਨੇ ਉਤਰ ਕੇ ਫਾਇਰਿੰਗ ਕੀਤੀ ਆ, ਅੰਨ੍ਹੇਵਾਹ ਫਾਇਰਿੰਗ ਹੋਈ ਆ। ਜਿਹੜੀ ਫਾਇਰਿੰਗ ਤੁਸੀਂ ਦੇਖ ਸਕਦੇ ਹੋ ਕਿ ਗੇਟਾਂ ਦੇ ਵਿੱਚ ਦਿਖ ਰਿਹਾ ਵੀ ਕਿੰਨੀਆਂ ਜ਼ਿਆਦਾ ਅੰਨ੍ਹੇਵਾਹ ਗੋਲੀਆਂ ਚਲਾਈਆਂ ਔਰ ਇੱਕ ਵਧੀਆ ਪਿਸਟਲ ਨਾਲ ਚੱਲੀਆਂ ਹੋਈਆਂ। ਇਹ ਕਾਰਨ ਸੀਗਾ।
ਔਰ 2 ਦਿਨ ਪਹਿਲਾਂ ਤੁਸੀਂ ਕਿਹੜੀਆਂ ਐਕਟੀਵਿਟੀਜ਼ ਕੀਤੀਆਂ ਜਾਂ ਕਿਸੇ ਤੇ ਤੁਹਾਨੂੰ ਸ਼ੱਕ ਹੈ ਵੀ ਉਹਦਾ ਕਰਕੇ ਇਹ ਚੀਜ਼ ਹੋਈ ਹੈ?
ਨਹੀਂ, ਮੇਰਾ ਤਾਂ ਕਿਸੇ ਨਾਲ ਵੀ ਕਿਸੇ ਤਰ੍ਹਾਂ ਦਾ ਕੋਈ ਹੈ ਨਹੀਂ ਗਾ ਜੀ ਵੈਰ ਵਿਰੋਧ ਕਿਸੇ ਨਾਲ ਨਹੀਂ। ਜਿਵੇਂ ਮੇਰਾ ਤਾਂ ਸਲੋਗਨ ਹੀ ਬਣਾਇਆ ਵਾ ਵੀ ਨਾ ਕੋ ਵੈਰੀ ਨਾ ਹੀ ਬੇਗਾਨਾ, ਸਗਲ ਸੇਵਾ ਹਮਕੋ ਬਨਿਆਈ। ਜਿਹੜੀ ਸਰਪੰਚੀ ਵੀ ਆਪਾਂ ਜਿੱਤੀ ਆ, ਇੱਕ ਸੇਵਾ ਦੇ ਤੌਰ ਤੇ ਕਰਨੀ ਹੈ। ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ। ਇਲੈਕਸ਼ਨ ਦੇ ਟਾਈਮ ਤੇ ਵੀ ਸਾਡੇ ਬੰਦਿਆਂ ਕੋਲੇ ਜੇ ਕਹਿ ਦਈਏ ਵੀ ਅਸੀਂ ਕਿਸੇ ਨਾਲ ਕੋਈ ਲੜਨ ਦੀ ਨੀਅਤ ਨਾਲ ਨਹੀਂ ਕੋਈ ਇਲੈਕਸ਼ਨ ਲੜੀ, ਸਾਡੇ ਬੰਦਿਆਂ ਕੋਲੇ ਇੱਕ ਸੋਟੀ ਤੱਕ ਵੀ ਹੈ ਨਹੀਂ ਸੀਗੀ, ਡੰਡਾ ਵੀ ਹੈ ਨਹੀਂ ਸੀਗਾ। ਤੇ ਇਸ ਕਰਕੇ ਮੇਰਾ ਕਿਸੇ ਤੋਂ ਕੋਈ ਸ਼ੱਕ ਸ਼ੁਬ੍ਹਾ ਨਹੀਂ, ਪਰ ਇਹ ਸ਼ੱਕ ਜਿਹੜਾ ਕਲੀਅਰ ਪੁਲਿਸ ਨੇ ਕਰਨਾ ਵੀ ਇਹ ਅਣਪਛਾਤੇ ਵਿਅਕਤੀ ਕੌਣ ਨੇ, ਕਿਹਦੇ ਹਾਇਰ ਕੀਤੇ ਨੇ, ਕਿਸੇ ਨੂੰ ਕੀ ਮੇਰੇ ਤੋਂ ਪ੍ਰੋਬਲਮ ਆ। ਮੇਰਾ ਕਿਸੇ ਨਾਲ ਕੋਈ ਵੀ ਵੱਟ ਦਾ ਜਾਂ ਕੋਈ ਨਿੱਜੀ ਰੰਜਿਸ਼ ਜਾਂ ਪੁਰਾਣੀ ਦੁਸ਼ਮਣੀ ਕਿਸੇ ਨਾਲ ਕੁਝ ਵੀ ਹੈ ਨਹੀਂ ਇੱਦਾਂ ਦਾ।
ਜੀ, ਔਰ ਜਿਹੜੀਆਂ ਅਫਵਾਹਾਂ ਫੈਲ ਰਹੀਆਂ ਨੇ, ਲੋਕਾਂ ਦਾ ਕਹਿਣਾ ਕਿ ਸਾਬਕਾ ਪੰਚਾਇਤ ਨੇ ਕਰਵਾਇਆ ਜੀ।
ਨਹੀਂ, ਇਹਦੇ ਬਾਰੇ ਅਫਵਾਹਾਂ ਲੋਕਾਂ ਦੀਆਂ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ। ਇਹਦੇ ਬਾਰੇ ਪ੍ਰਸ਼ਾਸਨ ਨੇ ਕਲੀਅਰ ਕਰਨਾ ਵੀ ਸਾਬਕਾ ਪੰਚਾਇਤ ਨੂੰ ਮੇਰੇ ਤੋਂ ਕੀ ਦਿੱਕਤ ਆ।
ਜੀ।
ਮੈਂ ਹਾਲੇ ਵੀ ਕਹਿਣਾ, ਜੇ ਉਹਨਾਂ ਨੂੰ ਮੇਰੇ ਤੋਂ ਕੋਈ ਪਰੇਸ਼ਾਨੀ ਆ, ਮੇਰੇ ਨਾਲ ਟੇਬਲ ਤੇ ਬੈਠ ਕੇ ਗੱਲ ਕਰਨ। ਜੇ ਮੈਂ ਉਹਨਾਂ ਦਾ ਨੁਕਸਾਨ ਕੀਤਾ ਤਾਂ ਉਹ ਮੈਨੂੰ ਆ ਕੇ ਦੱਸ ਸਕਦੇ ਆ ਵੀ ਤੂੰ ਸਾਡਾ ਆਹ ਨੁਕਸਾਨ ਕੀਤਾ, ਮੈਂ ਕਲੀਅਰ ਕਰੂੰਗਾ। ਮੀਡੀਆ ਦੇ ਸਾਹਮਣੇ ਡਿਬੇਟ ਕਰ ਸਕਦਾ ਮੈਂ। ਜੇ ਮੈਂ ਆਪਦਾ ਪੱਖ ਰੱਖਣਾ, ਮੈਂ ਸੱਚਾਂਗਾ, ਤਾਂ ਮੈਂ ਪੂਰੇ ਮੀਡੀਆ ਦੇ ਸਾਹਮਣੇ ਜਾਂ ਤੁਹਾਡੇ ਚੈਨਲ ਜਾਂ ਨੈਸ਼ਨਲ ਚੈਨਲ ਜਿੱਥੇ ਵੀ ਕਹਿਣ ਬਹਿ ਕੇ ਪੰਚਾਇਤ ਦੀ ਸੱਥ ਦੇ ਵਿੱਚ ਮੇਰੇ ਨਾਲ ਡਿਬੇਟ ਕਰ ਸਕਦੇ ਆ ਵੀ ਤੂੰ ਆਹ ਸਾਡੀ ਚੀਜ਼ ਦਾ, ਆਹ ਪੈਸਿਆਂ ਦਾ ਜਾਂ ਆਹ ਸਾਡਾ ਜਾਨੀ ਮਾਲੀ ਨੁਕਸਾਨ ਕੀਤਾ ਜਾਂ ਆਊਟ ਆਫ ਦੀ ਵੇ ਜਾ ਕੇ ਜਾਂ ਇਨਲੀਗਲ ਕੰਮ ਕੀਤਾ। ਮੈਂ ਉਹ ਚੀਜ਼ ਦੀ ਡਿਬੇਟ ਕਰਨ ਨੂੰ ਹਰ ਕਿਸੇ ਨਾਲ ਤਿਆਰ ਹਾਂ, ਜਿਹੜਾ ਬੰਦਾ ਕੋਈ ਕਹਿੰਦਾ।
ਤੁਹਾਨੂੰ ਲੱਗਦਾ ਕਿ ਸਾਬਕਾ ਪੰਚਾਇਤ ਨੇ ਕਰਵਾਇਆ ਹੋ ਸਕਦਾ?
ਨਹੀਂ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਜੀ।
ਜੀ।
ਇਸ ਵਕਤ ਜਿਹੜਾ ਹੈਗੇ ਅੰਡਰ ਇਨਵੈਸਟੀਗੇਸ਼ਨ ਆ, ਮੈਂ ਇਹਦੇ ਬਾਰੇ ਕਿਸੇ ਬਾਰੇ ਕੁਝ ਨਹੀਂ ਹਜੇ ਕੋਈ ਕਮੈਂਟ ਨਹੀਂ ਕਰ ਸਕਦਾ।
ਜੀ, ਦੂਜੇ ਪਾਸੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਸਿਕਿਉਰਿਟੀ ਲੈਣ ਦੇ ਮਾਰੇ ਨੇ ਹਰਦੀਪ ਨੇ ਖੁਦ ਨਹੀਂ ਕਰਵਾਇਆ, ਕਿੰਨੀ ਕੁ ਸੱਚਾਈ ਹੈ?
ਜੇ ਸਿਕਿਉਰਿਟੀ ਲੈਣ ਨੂੰ ਕਰਨੀ ਹੁੰਦੀ, ਅਸੀਂ ਰੂਲਿੰਗ ਪਾਰਟੀ ਨੂੰ ਬਿਲੋਂਗ ਕਰਦੇ ਹਾਂ, ਸਿਕਿਉਰਿਟੀ ਤਾਂ ਵੈਸੇ ਵੀ ਮਿਲ ਜਾਣੀ ਸੀਗੀ। ਬਾਕੀ ਜੇ ਸਿਕਿਉਰਿਟੀ ਦੀ ਗੱਲ ਕਰੀਏ ਤਾਂ ਜਿਹਦੇ ਕੋਲ ਸਿਕਿਉਰਿਟੀ ਹੁੰਦੀ ਹੈ, ਉਹ ਕੋਈ ਜ਼ਿਆਦਾ ਸੇਫ ਨਹੀਂ ਹੁੰਦਾ। ਜਿੰਨੇ ਵੀ ਆਪਾਂ ਬੰਦੇ ਦੇਖੇ ਆ, ਉਹ ਅੰਡਰ ਸਿਕਿਉਰਿਟੀ ਮਰੇ ਆ, ਕਿਉਂਕਿ ਸਿਕਿਉਰਿਟੀ ਉੱਪਰ ਵਾਲਾ ਕਰਨ ਵਾਲਾ ਹੁੰਦਾ, ਮਾਰਨ ਵਾਲੇ ਤੋਂ ਜਿਹੜਾ ਰੱਖਣ ਵਾਲਾ ਉਹ ਵੱਡਾ ਹੁੰਦਾ। ਮੈਂ ਅੰਮ੍ਰਿਤਧਾਰੀ ਸਿੱਖ ਹਾਂ, ਗੁਰੂ ਨੂੰ ਮੰਨਣ ਵਾਲਾ। ਮੈਂ ਸਿਕਿਉਰਿਟੀ ਵਾਲੀਆਂ ਚੀਜ਼ਾਂ ਨਾ ਚੀਜ਼ਾਂ ਬਲੀਵ ਨਹੀਂ ਕਰਦਾ ਕਿਸੇ ਵੀ ਚੀਜ਼ ਦੇ ਵਿੱਚ, ਕਿਉਂਕਿ ਮੈਂ ਇਲੈਕਸ਼ਨ ਤੋਂ ਬਾਅਦ ਵੀ ਮੈਨੂੰ ਕਾਫੀ ਸਿਆਣੇ ਬੰਦੇ ਕਹਿੰਦੇ ਰਹੇ ਵੀ ਤੂੰ ਇਕੱਲਾ ਨਾ ਜਾਇਆ ਕਰ। ਮੇਰੀ ਹਮੇਸ਼ਾ ਇਹੀ ਸੋਚ ਸੀਗੀ ਵੀ ਆਪਾਂ ਕਿਸੇ ਦਾ ਜਦੋਂ ਮਾੜਾ ਨਹੀਂ ਕੀਤਾ ਤਾਂ ਆਪਣਾ ਕੋਈ ਮਾੜਾ ਨਹੀਂ ਕਰੂਗਾ। ਵੀ ਸਿਕਿਉਰਿਟੀ ਵਾਲੀ ਤਾਂ ਕੋਈ ਚੱਕਰ ਹੀ ਹੈ ਨਹੀਂ ਸੀਗਾ, ਮੈਂ ਇਕੱਲਾ ਹੀ ਫਿਰਦਾ ਰਹਿੰਦਾ ਪਹਿਲਾਂ ਵੀ। ਜੇ ਸਿਕਿਉਰਿਟੀ ਦੀ ਮੈਨੂੰ ਪ੍ਰੋਬਲਮ ਹੁੰਦੀ, ਮੈਂ ਕੋਈ ਥ੍ਰੈਟ ਕਾਲ ਮੈਨੂੰ ਆਉਂਦੀਆਂ ਹੁੰਦੀਆਂ ਤਾਂ ਮੈਂ ਪਹਿਲਾਂ ਹੀ ਦੱਸ ਦਿੰਦਾ। ਮੈਨੂੰ ਕਦੇ ਨਹੀਂ ਕਦੇ ਕੋਈ ਥ੍ਰੈਟ ਕਾਲ ਨਹੀਂ ਆਈ ਸਿਕਿਉਰਿਟੀ ਵਾਸਤੇ, ਜਾਂ ਮੈਨੂੰ ਕਿਸੇ ਨੇ ਕਦੇ ਕੋਈ ਡਰਾਇਆ ਧਮਕਾਇਆ ਨਹੀਂ। ਹਾਂ, ਡਿਊਰਿੰਗ ਇਲੈਕਸ਼ਨ ਦੇ ਦੌਰਾਨ ਮੈਨੂੰ ਕਾਫੀ ਇੱਦਾਂ ਦੇ ਮੈਸੇਜ ਮਿਲਦੇ ਰਹੇ ਆ ਵੀ ਤੂੰ ਬੈਠ ਜਾ ਜਾਂ ਤੇਰੀਆਂ ਲੱਤਾਂ ਤੋੜ ਦਾਂਗੇ ਜਾਂ ਜੇ ਕਰਦੇ ਬੋਲਣ, ਇਨਡਾਇਰੈਕਟਲੀ ਮੈਸੇਜ ਆਉਂਦੇ ਰਹੇ ਆ। ਪਰ ਮੈਂ ਉਹਨਾਂ ਗੱਲਾਂ ਨੂੰ ਸੀਰੀਅਸ ਨਹੀਂ ਲਿਆ। ਮੈਂ ਕਿਹਾ ਇਲੈਕਸ਼ਨ ਦੇ ਵਿੱਚ ਇੱਦਾਂ ਦੀਆਂ ਧਮਕੀਆਂ ਆਉਂਦੇ ਰਹਿੰਦੇ ਵੀ ਹੋ ਸਕਦਾ ਜੇ ਇੱਕ ਸਧਾਰਨ ਘਰ ਦਾ ਮੁੰਡਾ ਜਿਹੜਾ ਪਹਿਲੀ ਵਾਰ ਇਲੈਕਸ਼ਨ ਲੜ ਰਿਹਾ ਸਰਪੰਚੀ ਦੀ, ਵੀ ਹੋ ਸਕਦਾ ਵੀ ਇਹ ਡਰ ਕੇ ਬੈਠ ਜਾਊਗਾ। ਉਹ ਡਰਨ ਡੁਰਨ ਵਾਲੀ ਗੱਲ ਆਪਣੇ 'ਚ ਹੈ ਨਹੀਂ, ਕਿਉਂਕਿ ਮੈਂ ਸਿਰਫ ਅਕਾਲ ਪੁਰਖ ਤੋਂ ਵਾਹਿਗੁਰੂ ਤੋਂ ਡਰਦਾ। ਜਿੰਨਾ ਚਿਰ ਉਹਦੀ ਨਜ਼ਰ ਸਵੱਲੀ ਆ, ਮੈਂ ਸੋਚਦਾ ਵੀ ਕੋਈ ਕਿਸੇ ਨੂੰ ਕੋਈ ਕਸ ਕਰ ਨਹੀਂ ਸਕਦਾ।
ਇਨਡਾਇਰੈਕਟ ਮੈਸੇਜ ਦੀ ਗੱਲ ਕਰੀਏ, ਇਹ ਕਦੋਂ ਆਉਂਦੇ ਸੀ ਔਰ ਕਿਸ ਤਰੀਕੇ ਦੇ ਆਉਂਦੇ ਸੀ?
ਇਲੈਕਸ਼ਨ ਦੇ ਵਿੱਚ ਹੀ ਮੰਨ ਲਓ ਵੀ ਕਈ ਬੰਦੇ ਅਨਨੋਨ ਬੰਦੇ ਹੁੰਦੇ ਸੀਗੇ, ਇਲੈਕਸ਼ਨ ਦੇ ਦੌਰਾਨ ਕਹਿੰਦੇ ਹੁੰਦੇ ਸੀ ਵੀ ਤੂੰ ਬੈਠ ਜਾ, ਤੇਰਾ ਨੁਕਸਾਨ ਹੋਊਗਾ ਜਾਂ ਤੇਰਾ ਉਹਨਾਂ ਬੰਦਿਆਂ ਦੇ ਬਰੋਬਰ ਲੜਨ ਦਾ ਵਿੱਤ ਹੈ ਨਹੀਂ, ਇਹ ਬਦਮਾਸ਼ ਬੰਦਿਆਂ ਦੇ ਕੰਮ ਨੇ, ਤੈਨੂੰ ਨੁਕਸਾਨ ਖਾਏਗਾ, ਤੇਰੀਆਂ ਲੱਤਾਂ ਤੋੜ ਦਾਂਗੇ, ਜੇ ਉਹ, ਜਾਣੀ ਕਿ ਇੱਦਾਂ ਦਾ ਜਿਹੜਾ ਰੂਮਰ ਟਾਈਪ, ਅਫਵਾਹਾਂ ਟਾਈਪ ਚੀਜ਼ਾਂ ਸੀਗੀਆਂ, ਉਹ ਮੈਂ ਸੁਣਦਾ ਰਿਹਾ।
ਤੁਹਾਨੂੰ ਲੱਗਦਾ ਕਿ ਉਹ ਚੀਜ਼ ਹੁਣ ਸੱਚ ਹੋ ਸਕਦੀ ਸੀ?
ਪਰ ਜਿੱਦਾਂ ਦਾ ਇਹ ਹਾਲਾਤ ਬਣੇ ਆ ਹੁਣ, ਇਹ ਚੀਜ਼ ਨੂੰ ਮੈਂ ਸੀਰੀਅਸਲੀ ਸੋਚ ਰਿਹਾ ਕਿ ਹੋ ਸਕਦਾ ਵੀ ਉਹ ਗੱਲਾਂ ਸੱਚੀਆਂ ਹੋ ਰਹੀਆਂ।
ਹਰਦੀਪ, ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਮੈਂ ਇਹੀ ਹੈ ਵੀ ਮੈਂ ਕਹਿੰਦਾ ਟਰਾਂਸਪੇਰੈਂਟ, ਬਿਲਕੁਲ ਫ੍ਰੀ ਐਂਡ ਫੇਅਰ ਇਹਦੀ ਜਾਂਚ ਹੋਣੀ ਚਾਹੀਦੀ ਹੈ, ਪੜਤਾਲ ਹੋਣੀ ਚਾਹੀਦੀ ਹੈ। ਜਿਨ੍ਹਾਂ ਬੰਦਿਆਂ ਨੇ ਫਾਇਰਿੰਗ ਕੀਤੀ ਹੈ ਉਹ ਕੌਣ ਸੀ, ਕਿਹਨੇ ਹਾਇਰ ਕੀਤੇ, ਉਹਦੇ ਪਿੱਛੇ ਕਿਹਦਾ ਹੱਥ ਆ, ਜਿਹੜਾ ਮੇਰੇ ਤੋਂ ਕਿਸੇ ਨੂੰ ਕੀ ਖਤਰਾ ਜਾਂ ਮੇਰੀ ਜਾਨ ਦਾ ਜੋ ਦੁਸ਼ਮਣ ਬਣਿਆ ਉਹ ਕੌਣ ਲੋਕ ਨੇ ਜਿਹੜੇ ਚਾਹੁੰਦੇ ਨੇ ਵੀ ਹਰਦੀਪ ਪਿੰਡ ਦੇ ਵਿੱਚ ਕੰਮ ਨਾ ਕਰਾਵੇ ਜਾਂ ਜਿਹੜੇ ਗਰੀਬ ਜਨਤਾ ਦੇ ਜਾਂ ਆਮ। ਮੇਰੀ ਆਦਤ ਆ ਵੀ ਮੈਂ ਜੇ ਕੋਈ ਵੀ ਮੈਨੂੰ ਲੈਣ ਆ ਗਿਆ, ਮੈਂ ਕਦੇ ਨਹੀਂ ਕਿਹਾ ਵੀ ਜੀ ਮੈਂ ਬਾਅਦ ਚ ਆਊਂਗਾ ਜਾਂ ਮੈਂ ਗੱਡੀ ਲੈ ਕੇ ਆਓ। ਮੈਂ ਜਿੱਦਾਂ ਦੇ ਹਾਲਾਤ 'ਚ ਹੁੰਦਾ ਉਹਦੇ ਨਾਲ ਉਵੇਂ ਤੁਰ ਪੈਂਦਾ, ਚਾਹੇ ਮੈਂ ਇਕੱਲਾ ਹੀ ਖੜਾ ਹੋਵਾਂ ਬਾਹਰ, ਜੇ ਕੋਈ ਆ ਗਿਆ ਫਲਾਨੇ ਕੰਮ ਜਾਣਾ, ਮੈਂ ਕਹਿੰਦਾ ਚੱਲ ਬਈ, ਚਾਹੇ ਮੋਟਰਸਾਈਕਲ ਤੇ ਆ ਗਿਆ, ਚਾਹੇ ਸਕੂਟਰੀ ਤੇ ਆ ਗਿਆ, ਚਾਹੇ ਗੱਡੀ ਤੇ ਆ ਗਿਆ। ਉਹ ਕੀ ਮੇਰੇ ਤੋਂ ਕਿਸੇ ਨੂੰ ਕੀ ਇਸ ਚੀਜ਼ ਦੀ ਚਿੜ ਆ ਵੀ ਇਹ ਮੰਨ ਲਓ ਵੀ ਦਿਨੋਂ ਦਿਨ ਜਾਂ ਲੋਕਾਂ ਦੇ ਹਰਮਨ ਪਿਆਰਾ ਹੁੰਦਾ ਜਾ ਰਿਹਾ ਜਾਂ ਲੋਕ ਚਾਹੁੰਦੇ ਨੇ ਮੈਨੂੰ, ਉਸ ਚੀਜ਼ ਦਾ ਕਿਸੇ ਨੂੰ ਕੀ ਦਿੱਕਤ ਆ? ਮੈਂ ਇਸ ਚੀਜ਼ ਦੀ ਜਾਂਚ ਕਰਾਉਣੀ ਚਾਹੁੰਦਾ ਵੀ ਕਿਹਨੂੰ ਪਰੇਸ਼ਾਨੀ ਹੈ ਮੇਰੇ ਤੋਂ।